ਬਿਆਸ ਦਰਿਆ ਜਿਹੜਾ ਹੈ ਹਾਲੇ ਵੀ ਆਪਣਾ ਪੱਧਰ ਜਿਹੜਾ ਹੈ ਉਹ ਘਟਾਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੇ ਤੁਸੀਂ ਇਹ ਤਸਵੀਰਾਂ ਦੇਖੋਗੇ ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਡਰਾਉਣਗੀਆਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਇਸ ਵੇਲੇ ਬਿਆਸ ਦਰਿਆ ਦੇ ਵਿੱਚ ਹੈ। ਬਿਆਸ ਦਰਿਆ ਉਫਾਨ ਤੇ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ। ਸਤਲੁਜ ਦੇ ਵਿੱਚ ਰਾਹਤ ਜ਼ਰੂਰ ਹੈ, ਪਰ ਬਿਆਸ ਜਿਹੜਾ ਹੈ ਉਹ ਹਾਲੇ ਵੀ ਉਫਾਨ ਤੇ ਨਜ਼ਰ ਆ ਰਿਹਾ ਹੈ। ਭਰਿਆ ਹੋਇਆ ਪੂਰੇ ਦਾ ਪੂਰਾ ਦਰਿਆ ਹੈ। ਪੂਰਾ ਇਲਾਕਾ ਜਿੰਨਾ ਵੀ ਇਸ ਵੇਲੇ ਸਾਡਾ ਕੈਮਰਾ ਕੈਦ ਕਰ ਸਕਦਾ ਹੈ, ਕਵਰ ਕਰ ਸਕਦਾ, ਤੁਹਾਨੂੰ ਸਾਰੀ ਤਸਵੀਰ ਅਸੀਂ ਇਹ ਦਿਖਾ ਰਹੇ ਹਾਂ। ਸਤਲੁਜ ਦਾ ਤੁਹਾਨੂੰ ਹਾਲ ਦੱਸਿਆ। ਬੇਸ਼ੱਕ ਸਤਲੁਜ ਦੇ ਵਿੱਚ ਪਾਣੀ ਘਟਿਆ। ਪਹਿਲਾਂ ਰੋਪੜ ਹੈੱਡ ਤੋਂ 1,14,000 ਕਿਊਸਿਕ ਪਾਣੀ ਸੀ, ਅੱਜ ਦੇ ਦਿਨ 65,000 ਕਿਊਸਿਕ ਹੈ। ਪਰ ਅਸੀਂ ਇਸ ਵੇਲੇ ਬਿਆਸ ਦਰਿਆ ਦੇ ਕੋਲ ਆ, ਬਿਆਸ ਦਰਿਆ ਤੇ ਇਸ ਪੁਲ ਤੇ ਖੜੇ ਹੋਏ ਆ। ਬਿਆਸ ਦਰਿਆ ਉਫਾਨ ਤੇ ਹੈ। ਬਿਆਸ ਦਰਿਆ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ। ਜਿਸ ਤਰ੍ਹਾਂ ਦੇ ਨਾਲ ਬਿਆਸ ਨਾਲ ਲੱਗਦੇ ਇਲਾਕੇ ਪ੍ਰਭਾਵਿਤ ਨੇ, ਉਹਨਾਂ ਲਈ ਹਾਲੇ ਤੱਕ ਕੋਈ ਬਹੁਤ ਵੱਡੀ ਰਾਹਤ ਵਾਲੀ ਖਬਰ ਜਿਹੜੀ ਆ ਉਹ ਹਾਲੇ ਤੱਕ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਤੁਹਾਨੂੰ ਇੱਕ ਵਾਰ ਇੱਥੋਂ ਤਸਵੀਰ ਦਿਖਾਈਏ ਤਾਂ ਦਰਿਆ ਇਸ ਵੇਲੇ ਸਾਰੇ ਦਾ ਸਾਰਾ ਜਿਹੜਾ ਏ ਉਹ ਭਰਿਆ ਹੋਇਆ ਜਾ ਰਿਹਾ ਹੈ। ਜਾਣੀ ਜਿਸ ਤਰ੍ਹਾਂ ਦੇ ਹਾਲਾਤ ਕੱਲ ਬਿਆਸ ਦਰਿਆ ਦੇ ਏਰੀਏ ਦੇ ਨਾਲ ਲੱਗਦੇ ਇਲਾਕਿਆਂ ਦੇ ਸੀ, ਸੁਲਤਾਨਪੁਰ ਲੋਧੀ ਦਾ ਜਿਹੜਾ ਏ ਉੱਥੇ ਬੁਰਾ ਹਾਲ ਹੈ। ਕੁਝ ਇਲਾਕੇ ਜਿਹੜੇ ਨੇ ਉਹ ਤਰਨਤਾਰਨ ਦੇ ਨੇ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਬੰਨ ਟੁੱਟੇ ਹੋਏ ਆ, ਡੁੱਬੇ ਹੋਏ ਇਲਾਕੇ ਆ, ਉਹਨਾਂ ਦੇ ਵਿੱਚ ਹਾਲੇ ਤੱਕ ਰਾਹਤ ਜਿਹੜੀ ਹੈ ਉਹ ਉਹਨਾਂ ਨੂੰ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੱਛੋਂ ਪਾਣੀ ਆ ਰਿਹਾ ਹੈ ਤਾਂ ਬਿਆਸ ਦਰਿਆ ਜਿਹੜਾ ਹੈ ਇਸ ਵੇਲੇ ਉਫਾਨ ਤੇ ਚੱਲ ਰਿਹਾ। ਔਰ ਜੇਕਰ ਅਸੀਂ ਹਿਮਾਚਲ ਦੇ ਏਰੀਏ ਦੀ ਗੱਲ ਕਰੀਏ ਤਾਂ ਬਾਰਿਸ਼ਾਂ ਰੁਕ-ਰੁਕ ਕੇ ਪੈਣੀਆਂ ਸ਼ੁਰੂ ਹੋ ਗਈਆਂ। ਇਸ ਤੋਂ ਪਹਿਲਾਂ ਬਾਰਿਸ਼ਾਂ ਲਗਾਤਾਰ ਪੈ ਰਹੀਆਂ ਸੀ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਹਰ ਰੋਜ਼, ਹਰ ਘੰਟੇ, ਹਰ ਦਿਨ ਜਿਹੜਾ ਇੱਥੇ ਰਾਹਤ ਹੈ ਜਿਹੜੀ ਉਹ ਮਿਲਣੀ ਸ਼ੁਰੂ ਹੋ ਸਕਦੀ ਹੈ। ਪਰ ਫਿਲਹਾਲ ਜਿਸ ਤਰੀਕੇ ਦੇ ਨਾਲ ਪਹਿਲਾਂ ਜ਼ਿਕਰ ਕੀਤਾ ਕਿ ਬਿਆਸ ਦੇ ਨਾਲ ਲੱਗਦੇ ਜਿਹੜੇ ਇਲਾਕੇ ਹੈ ਉਹਨਾਂ ਨੂੰ ਹਾਲੇ ਤੱਕ ਥੋੜਾ ਹੋਰ ਮੁਸ਼ੱਕਤ ਜਿਹੜੀ ਹੈ ਉਹ ਝੱਲਣੀ ਪੈ ਸਕਦੀ ਹੈ, ਕਿਉਂਕਿ ਬਿਆਸ ਦਰਿਆ ਜਿਹੜਾ ਹੈ ਹਾਲੇ ਵੀ ਆਪਣਾ ਪੱਧਰ ਜਿਹੜਾ ਹੈ ਉਹ ਘਟਾਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਔਰ ਸਤਲੁਜ ਦੇ ਨਾਲ ਲੱਗਦੇ ਇਲਾਕਿਆਂ ਨੂੰ ਜ਼ਰੂਰ ਕਿਤੇ ਨਾ ਕਿਤੇ ਰਾਹਤ ਹੈਗੀ ਆ, ਕਿਉਂਕਿ ਪਿੱਛੋਂ ਜਿੰਨਾ ਪਾਣੀ ਆ ਰਿਹਾ ਹੈ ਉਨਾ ਹੀ ਅੱਗੇ ਛੱਡਿਆ ਜਾ ਰਿਹਾ। ਪਰ ਇਸ ਪਾਸਿਓਂ ਜੇਕਰ ਪੌਂਗ ਵਾਲੇ ਪਾਸਿਓਂ ਗੱਲ ਕਰੀਏ ਤਾਂ ਪੌਂਗ ਵਾਲੇ ਪਾਸੇ ਹਾਲੇ ਵੀ ਕੁਝ ਜਿਹੜੇ ਖਤਰੇ ਦੀ ਘੰਟੀ ਜਿਹੜੀ ਹੈ ਉਹ ਵੱਜਦੀ ਹੋਈ ਹਾਲੇ ਵੀ ਕੁਝ ਨਜ਼ਰ ਆਉਂਦੀ ਹੈ।
ਤਾਂ ਜੇ ਤੁਸੀਂ ਇਹ ਤਸਵੀਰਾਂ ਦੇਖੋਗੇ ਤਾਂ ਬਿਲਕੁਲ ਇਹ ਤਸਵੀਰਾਂ ਤੁਹਾਨੂੰ ਡਰਾਉਣਗੀਆਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਇਸ ਵੇਲੇ ਬਿਆਸ ਦਰਿਆ ਦੇ ਵਿੱਚ ਹੈ। ਫਿਲਹਾਲ ਬੇਸ਼ੱਕ ਜਿੱਥੇ ਜਿੱਥੇ ਬੰਨ੍ਹ ਟੁੱਟੇ ਹੋਏ ਆ, ਉਹਨਾਂ ਲੋਕਾਂ ਨੂੰ ਵੱਡੀ ਤਕਲੀਫ ਜਿਹੜੀ ਹੈ ਉਹ ਇਸ ਵੇਲੇ ਝੱਲਣੀ ਜ਼ਰੂਰ ਪੈਂਦੀ ਹੈ। ਪਰ ਜੇਕਰ ਅਸੀਂ ਰਾਵੀ ਦੀ ਗੱਲ ਕਰੀਏ ਤਾਂ ਰਾਵੀ ਦੇ ਆਲੇ ਦੁਆਲੇ ਵੀ ਜਿਹੜੇ ਇਲਾਕੇ ਨੇ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੈ ਔਰ ਰਾਵੀ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪਾਣੀ ਹੈਗਾ, ਉੱਥੇ ਲੋਕਾਂ ਨੂੰ ਇੱਕ ਵੱਡੀ ਮੁਸ਼ੱਕਤ ਹੈ। ਤਾਂ ਅਸੀਂ ਦੂਜੇ ਪਾਸੇ ਦੀ ਜੇਕਰ ਤੁਹਾਨੂੰ ਅਸੀਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਪਾਣੀ ਦਾ ਵਹਾਅ ਹੈ ਜਿਹੜਾ ਉਹ ਵੀ ਬਹੁਤ ਜ਼ਿਆਦਾ ਤੇਜ਼ ਪਾਣੀ ਦਾ ਵਹਾਅ ਇਸ ਵੇਲੇ ਹੈਗਾ। ਇਹ ਸਤਲੁਜ ਦੇ ਵਿੱਚ ਰਾਹਤ ਜ਼ਰੂਰ ਹੈ, ਪਰ ਬਿਆਸ ਜਿਹੜਾ ਹੈ ਉਹ ਹਾਲੇ ਵੀ ਉਫਾਨ ਤੇ ਨਜ਼ਰ ਆ ਰਿਹਾ ਹੈ, ਭਰਿਆ ਹੋਇਆ ਪੂਰੇ ਦਾ ਪੂਰਾ ਦਰਿਆ ਹੈ। ਪੂਰਾ ਇਲਾਕਾ ਜਿੰਨਾ ਵੀ ਇਸ ਵੇਲੇ ਸਾਡਾ ਕੈਮਰਾ ਕੈਦ ਕਰ ਸਕਦਾ ਹੈ, ਕਵਰ ਕਰ ਸਕਦਾ, ਤੁਹਾਨੂੰ ਸਾਰੀ ਤਸਵੀਰ ਅਸੀਂ ਇਹ ਦਿਖਾ ਰਹੇ ਹਾਂ ਕਿ ਬਿਆਸ ਦੇ ਏਰੀਏ ਦੇ ਵਿੱਚ ਹੁਣ ਵੀ ਪਾਣੀ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ। ਬਿਆਸ ਦਰਿਆ ਜਿਹੜਾ ਹੈ ਉਹ ਉਫਾਨ ਤੇ ਹੈ ਔਰ ਲੋਕਾਂ ਨੂੰ ਜਿਹੜੀ ਰਾਹਤ ਹੈ, ਉਮੀਦ ਕੀਤੀ ਜਾ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਹਿਮਾਚਲ ਦੇ ਵਿੱਚ ਬਾਰਿਸ਼ਾਂ ਕੁਝ ਘਟੀਆਂ ਨੇ, ਤਾਂ ਉਮੀਦ ਕੀਤੀ ਜਾ ਰਹੀ ਹੈ ਕਿ ਕੁਝ ਦਿਨਾਂ ਦੇ ਵਿੱਚ ਇਹ ਰਾਹਤ ਜਿਹੜੀ ਹੈ ਉਹ ਮਿਲਣੀ ਸ਼ੁਰੂ ਹੋ ਸਕਦੀ ਹੈ। ਆਪਣੇ ਸਹਿਯੋਗੀ ਅਮਨ ਦੇ ਨਾਲ।